ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਇੱਕ ਕਰਦੇ ਹਾਂ ਵੀਡੀਓ ਸ਼ੁਰੂ। Pigmentation ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਭੈਣਾਂ ਨੂੰ, ਹਨਾ। ਇੱਕ ਦੋ ਮੈਨੂੰ ਕਮੈਂਟ ਵੀ ਆਏ ਸੀਗੇ ਕਿ ਬਹੁਤ ਜ਼ਿਆਦਾ ਉਹਦੇ ਨਾਲ ਇਦਾਂ ਹੋ ਜਾਂਦਾ ਕਿ ਬਹੁਤ ਜ਼ਿਆਦਾ ਚਿਹਰਾ ਜਿਹਾ ਖਰਾਬ ਲੱਗਦਾ, ਹਨਾ, ਐ ਸਨਬਰਨ ਜਿਹਾ ਹੋ ਜਾਂਦਾ ਹੈ ਚਿਹਰੇ ਦੇ ਉੱਪਰ। ਤੇ ਉਹ ਨਾ ਤਾਂ ਆਪਾਂ ਨੂੰ ਛਾਈਆਂ ਵੀ, ਇੱਕ ਤਾਂ ਹੁੰਦੀ ਜਿਹੜੀ ਐ ਡਾਰਕ ਵਾਲੀ ਛਾਈ ਬਣ ਜਾਂਦੀ ਆ, ਉਹ ਵਿੱਚ ਅੱਧਾ ਕੁ ਤਾਂ ਵਾਈਟ ਹੋ ਜਾਂਦਾ, ਅੱਧਾ ਕੁ ਬਲੈਕ ਹੋ ਜਾਂਦੇ, ਤੇ ਹੋਰ ਹੀ ਵਿੱਚ ਨਾ ਇਦਾਂ ਇਦਾਂ ਜਿਵੇਂ ਕੁਝ ਮਾਰਿਆ ਹੁੰਦਾ, ਇਸ ਟਾਈਪ ਦੇ ਹੁੰਦੇ ਆ। ਤੇ ਉਹਦੇ ਕਰਕੇ ਆਪਣਾ ਚਿਹਰਾ ਬਹੁਤ ਖਰਾਬ ਲੱਗਦਾ ਹੈ। ਤੇ ਚਲੋ ਭੈਣ ਜੀ, ਆਪਾਂ ਤੁਹਾਡੀ ਫਰਮਾਇਸ਼ ਦੇ ਉੱਪਰ ਹੀ ਤੇ ਤੁਹਾਨੂੰ ਦੱਸਦੇ ਆ, ਤੇ ਬਹੁਤ ਹੀ ਜਲਦੀ ਤੁਹਾਨੂੰ ਠੀਕ ਹੋਊਗਾ। ਤੇ ਪਰ ਇਹ ਹੈ ਵੀ ਤੁਸੀਂ ਕਰਨਾ ਤੁਹਾਨੂੰ ਡੇਲੀ ਪਊਗਾ, ਜੇ ਡੇਲੀ ਨਹੀਂ ਤਾਂ ਇੱਕ ਦਿਨ ਛੱਡ ਕੇ ਤੁਸੀਂ ਜ਼ਰੂਰ ਕਰਨਾ ਹੈ। ਕੋਈ ਔਖਾ ਕੰਮ ਨਹੀਂਗਾ। ਹੁਣ ਅੱਗੇ ਵੈਸੇ ਵੀ ਗਰਮੀ ਆ ਗਈ ਆ ਤੇ ਸੌਖਾ ਜਿਹਾ ਹੀ ਕੰਮ ਆ, ਕੋਈ ਜ਼ਿਆਦਾ ਇਹ ਨਹੀਂ ਕਿ ਬਹੁਤ ਸਾਰੇ ਪੈਸਿਆਂ ਵਾਲਾ ਏ, ਉਹ ਵੀ ਨਹੀਂ ਆਪਾਂ ਕਰਦੇ, ਹਨਾ। ਆਪਾਂ ਨੂੰ ਇਹ ਹੁੰਦਾ ਕਿ ਚਲੋ ਜਿਹੜਾ ਭੈਣਾਂ ਦੇ ਬਜਟ ਦੇ ਵਿੱਚ ਹੋਵੇ, ਇੱਕ ਨਾਰਮਲ ਜੇ ਘਰੇ ਘਰੇਲੂ ਜਿਹੇ ਨੁਸਖਿਆਂ ਤੋਂ ਆਪਾਂ ਆਪਣੇ ਚਿਹਰੇ ਨੂੰ ਵਧੀਆ ਬਣਾ ਸਕਦੇ ਹਾਂ, ਤੇ ਆਪਾਂ ਉਹੀ ਕੰਮ ਕਰਦੇ ਹਾਂ। ਤੇ ਚਲੋ ਆਪਾਂ ਦੱਸਦੇ ਹਾਂ ਤੁਹਾਨੂੰ, ਤੇ ਫਿਰ ਆਪਾਂ ਉਸ ਤੋਂ ਬਾਅਦ ਵਿੱਚ ਭੈਣਾਂ ਦੇ ਨਾਮ ਪੜਾਂਗੇ, ਜਿਹੜੀਆਂ ਭੈਣਾਂ ਆਪਾਂ ਨੂੰ ਬਹੁਤ ਹੀ ਪਿਆਰੇ ਪਿਆਰੇ ਕਮੈਂਟ ਕਰਦੀਆਂ। ਤੇ ਚਲੋ ਹਨਾ, ਉਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਚਲੋ ਭੈਣ ਜੀ ਤੁਸੀਂ ਸਾਨੂੰ ਦੱਸੋ ਕੁਛ ਵੀ ਸਾਨੂੰ ਇਦਾਂ ਲੱਗ ਰਿਹਾ ਏ, ਸਾਨੂੰ ਇਦਾਂ ਲੱਗ ਰਿਹਾ। ਤੇ ਆਪਾਂ ਉਹੀ ਕੋਸ਼ਿਸ਼ ਕਰਦੇ ਹਾਂ ਤੁਹਾਡੇ ਵਾਸਤੇ ਕਿ ਆਪਾਂ ਤੁਹਾਨੂੰ ਵਧੀਆ ਵਧੀਆ ਜਾਣਕਾਰੀ ਦਿੰਦੇ ਰਹੀਏ, ਤੇ ਜਿਹਦੇ ਨਾਲ ਤੁਹਾਡਾ ਫਾਇਦਾ ਵੀ ਹੋ ਜੇ ਤੇ ਪੈਸੇ ਵੀ ਨਾ ਲੱਗਣ। ਤੇ ਆਜੋ ਜੀ, ਪਹਿਲਾਂ ਆਪਾਂ ਕੀ ਕਰਨਾ ਹੈ, ਕਾਟਨ ਲੈ ਲੈਣੀ ਆਪਾਂ ਤੇ ਗੁਲਾਬ ਜਲ ਨਾਲ ਆਪਣਾ ਫੇਸ ਕਲੀਨ ਕਰਨਾ ਹੈ। ਮੈਂ ਤੁਹਾਨੂੰ ਦਿਖਾ ਰਹੀ ਹਾਂ ਇਸ ਕਰਕੇ ਨਹੀਂ, ਮੈਂ ਪਹਿਲਾਂ ਕਰ ਚੁੱਕੀ ਹਾਂ। ਇਹਨੂੰ ਕੀ ਕਰਨਾ, ਆਪਾਂ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲੈਣਾ, ਜਾਂ ਕੱਚੇ ਦੁੱਧ ਨਾਲ ਕਰ ਸਕਦੇ ਹੋ ਤੁਸੀਂ। ਜੇ ਗੁਲਾਬ ਜਲ ਨਹੀਂ ਵੀ ਹੈਗਾ ਤਾਂ ਵੀ ਤੁਸੀਂ ਕੱਚੇ ਦੁੱਧ ਨਾਲ ਕਰ ਸਕਦੇ ਹੋ ਫੇਸ ਨੂੰ ਕਲੀਨ ਚੰਗੀ ਤਰ੍ਹਾਂ, ਉਹ ਵੀ ਬਹੁਤ ਵਧੀਆ ਹੈ। ਤੇ ਆਪਾਂ ਕਰ ਲਿਆ ਫੇਸ ਨੂੰ ਕਲੀਨ। ਤੇ ਹੁਣ ਆਪਾਂ ਆਹ ਦਹੀਂ ਪਾ ਲਿਆ ਇਹਦੇ ਵਿੱਚ। ਆਹ ਦੇਖੋ ਜੀ, ਚਮਚਾ ਭਰ ਕੇ ਆਪਾਂ ਪੂਰਾ ਦਹੀਂ ਦਾ ਪਾ ਲਿਆ ਇਹਦੇ ਵਿੱਚ।
ਤੇ ਆਹ ਦੇਖੋ ਜੀ, ਆਪਣਾ ਬੇਸਣ ਆਪਾਂ ਛਾਣ ਕੇ ਇਹਨੂੰ ਤੇ ਫਰਿੱਜ ਦੇ ਵਿੱਚ ਰੱਖ ਦਿੰਨੇ ਆ ਤੇ ਬਹੁਤ ਟਾਈਮ ਚੱਲਦਾ ਹੈ, ਖਰਾਬ ਨਹੀਂ ਹੁੰਦਾ। ਆਪਾਂ ਇਹਦੇ ਵਿੱਚ ਬੇਸਣ ਪਾ ਲਿਆ। ਤੁਹਾਡੇ ਬਹੁਤ ਜਲਦੀ Pigmentation ਤੋਂ ਫਾਇਦਾ ਹੋ ਜਾਊਗਾ ਤੁਹਾਨੂੰ। ਤੇ ਆਹ ਆਪਾਂ ਨਿੰਬੂ, ਆਹ ਦੇਖੋ ਜੀ, ਥੋੜਾ ਜਿਹਾ ਨਿੰਬੂ ਆਪਾਂ ਵਿੱਚ ਇਹਦੇ ਥੋੜ੍ਹੀਆਂ ਜਿਹੀਆਂ ਬੂੰਦਾਂ ਹੀ ਪਾਉਣੀਆਂ। ਤੇ ਜੇ ਤੁਹਾਨੂੰ ਨਿੰਬੂ ਨਹੀਂ ਸੂਟ ਕਰਦਾ ਤੇ ਤੁਸੀਂ ਨਿੰਬੂ ਨਾ ਪਾਇਓ, ਜੇ ਅਗਰ ਤੁਹਾਨੂੰ ਸੂਟ ਕਰਦਾ ਹੈ ਤੁਸੀਂ ਜ਼ਰੂਰ ਪਾਇਓ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਕੇ ਮਿਕਸ। ਤੇ ਇਹਨੂੰ ਆਪਾਂ ਇਦਾਂ ਕਰਕੇ ਆਪਣੇ ਚਿਹਰੇ ਦੇ ਉੱਪਰ ਲਗਾ ਲੈਣਾ। ਤੇ ਇਹਨੂੰ ਤੁਸੀਂ ਡੇਲੀ ਕਰ ਸਕਦੇ ਹੋ, ਜੇ ਡੇਲੀ ਨਹੀਂ ਤਾਂ ਤੁਸੀਂ ਦੂਸਰੇ ਦਿਨ ਤਾਂ ਜ਼ਰੂਰ ਕਰੋ। ਬਾਕੀ ਔਖਾ ਵੀ ਨਹੀਂ ਹੈ, ਤੁਸੀਂ ਡੇਲੀ ਵੀ ਕਰ ਸਕਦੇ ਹੋ। ਕੋਈ ਜ਼ਿਆਦਾ ਕੰਮ ਨਹੀਂ ਹੈਗਾ ਲੰਬਾ ਚੌੜਾ ਵੀ ਬਾਹਲਾ ਆਪਾਂ ਨੂੰ ਟਾਈਮ ਵੇਸਟ ਹੋਊਗਾ, ਬਸ 2 ਮਿੰਟ ਦਾ ਹੀ ਕੰਮ ਆ। ਦਹੀਂ ਆਪਣੇ ਘਰਾਂ ਦੇ ਵਿੱਚ ਹੁੰਦੀ, ਆਪਾਂ ਨੂੰ ਪਤਾ ਹੀ ਹੈ ਵੀ ਹਰ ਘਰ ਦੇ ਵਿੱਚ ਦਹੀਂ ਹੁੰਦਾ ਹੀ ਆਪਾਂ ਨੂੰ, ਹਨਾ, ਘਰੇ ਪਿਆ ਹੁੰਦਾ ਹੈ। ਤੇ ਤੁਸੀਂ ਇਹਨੂੰ ਬਸ 2 ਮਿੰਟ ਲਗਾ ਕੇ ਤੇ ਫਿਰ ਇਹਨੂੰ ਹਲਕੇ ਹਲਕੇ ਹੱਥਾਂ ਨਾਲ 1-2 ਮਿੰਟ, 1 ਮਿੰਟ ਤਾਂ ਪੂਰਾ ਇਹਨੂੰ ਪੂਰਾ ਇਦਾਂ ਦਾ ਰਗੜਨਾ ਹੈ ਫੇਸ ਨੂੰ, ਜ਼ਿਆਦਾ ਨਹੀਂ, ਹਲਕੇ ਹੱਥਾਂ ਦੇ ਨਾਲ। ਤੇ 2 ਮਿੰਟ ਇਹਨੂੰ ਲਗਾ ਕੇ ਆਪਾਂ ਰੱਖ ਲੈਣਾ ਹੈ ਤੇ ਫਿਰ ਆਪਾਂ ਇਹਨੂੰ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਹਾਂਜੀ, ਆਪਾਂ ਫੇਸ ਨੂੰ ਧੋਇਆ ਹੈ ਤੇ ਬਹੁਤ ਜ਼ਿਆਦਾ ਵਧੀਆ ਹੋ ਗਿਆ। ਪਤਾ ਨਹੀਂ ਕਿਵੇਂ ਭੈਣਾਂ ਕਹਿੰਦੀਆਂ ਕਿ ਸਾਨੂੰ ਫਰਕ ਨਹੀਂ ਪੈ ਰਿਹਾ। ਜ਼ਿਆਦਾ ਇਹ ਹੈ ਕਿ ਭੈਣਾਂ ਤੁਸੀਂ ਡੇਲੀ ਨਹੀਂ ਕਰਦੇ, ਹਨਾ। ਤੁਸੀਂ ਆਹ ਵਾਲਾ ਹੀ ਹੈ ਜਿਹੜਾ ਆਪਾਂ ਦੱਸ ਰਹੇ ਹਾਂ ਤੁਹਾਨੂੰ, ਇਹ ਤੁਸੀਂ ਡੇਲੀ ਕਰਕੇ ਦੇਖਿਓ ਹਫਤਾ 10 ਦਿਨ, ਤੇ ਫਿਰ ਤੁਸੀਂ ਦੱਸਿਓ ਵੀ ਤੁਹਾਨੂੰ ਫਰਕ ਪੈ ਰਿਹਾ ਹੈ ਕਿ ਨਹੀਂ ਪੈ ਰਿਹਾ। ਤੇ ਜਿਸ ਤਰੀਕੇ ਦੇ ਨਾਲ ਆਪਾਂ ਦੱਸਿਆ ਤੁਹਾਨੂੰ ਲਗਾਉਣਾ, ਉਸੇ ਤਰੀਕੇ ਦੇ ਨਾਲ ਹੀ ਲਗਾਉਣਾ ਹੈ। ਤੇ ਬਹੁਤ ਜ਼ਿਆਦਾ ਵਧੀਆ ਗਲੋ, ਇੱਕਦਮ ਵਧੀਆ, ਤੇ ਇਦਾਂ ਖਿਲਿਆ ਖਿਲਿਆ ਚਿਹਰਾ ਹੋ ਗਿਆ। ਆਹ ਦੇਖੋ ਜੀ, ਬਹੁਤ ਜ਼ਿਆਦਾ ਗਲੋ ਆ ਗਿਆ, ਦੇਖ ਸਕਦੇ ਹੋ ਤੁਸੀਂ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰਿਆ ਕਰੋ ਦੱਬ ਕੇ। ਤੇ ਆਪਾਂ ਨਾਮ ਪੜ੍ਹਦੇ ਹਾਂ ਭੈਣਾਂ ਦੇ।
ਜਿਹੜੀਆਂ ਭੈਣਾਂ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੀਆਂ। ਤੇ ਹਾਂਜੀ, ਕੁਲਵਿੰਦਰ ਭੈਣ, ਕੁਲਵਿੰਦਰ ਗਿੱਲ ਦਾ ਮੈਸੇਜ ਆਇਆ ਆਪਾਂ ਨੂੰ ਮੋਗਾ ਤੋਂ। ਕੁਲਵਿੰਦਰ ਗਿੱਲ ਦੀ ਆਈਡੀ ਹੈ, ਕੁਲਵਿੰਦਰ ਕੌਰ, ਮੋਗਾ ਤੋਂ ਮੈਸੇਜ ਆਇਆ ਆਪਾਂ ਨੂੰ। ਤੇ ਭੈਣ ਜੀ, ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਦੂਸਰਾ ਮੈਸੇਜ ਆਇਆ ਇੱਕ ਮਣੀ, ਮਣੀ ਦੀ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ। ਤੁਸੀਂ ਪਲੀਜ਼ ਜਿਹੜਾ ਨਾਮ ਆਈਡੀ ਤੇ ਹੁੰਦਾ ਹੈ, ਤੁਸੀਂ ਆਪਣਾ ਨਾਮ ਜਿਹੜਾ ਰੀਅਲ ਹੁੰਦਾ ਤੁਹਾਡਾ, ਤੁਸੀਂ ਉਹ ਵੀ ਲਿਖ ਦਿਆ ਕਰੋ ਕਮੈਂਟ ਦੇ ਵਿੱਚ, ਫਿਰ ਥੋੜਾ ਸੌਖਾ ਹੋ ਜਾਂਦਾ। ਆਈਡੀ ਕਈ ਵਾਰ ਹੁੰਦਾ ਕਿਸੇ ਹੋਰ ਦੇ ਨਾਮ ਤੇ, ਹੈ ਨਾ, ਜਿਵੇਂ ਆਪਣੇ ਘਰ ਦੇ ਮੈਂਬਰ ਹੁੰਦੇ ਆ, ਦੂਸਰੇ ਦੇ ਨਾਮ ਤੇ ਆਪਾਂ ਆਈਡੀ ਬਣਾ ਲੈਂਦੇ ਆ। ਤੇ ਜਿਹੜਾ ਵੀ ਭੈਣ ਜੀ ਤੁਸੀਂ ਦੇਖਦੇ ਹੋ ਤਾਂ ਤੁਸੀਂ ਆਪਣਾ ਨਾਮ ਜ਼ਰੂਰ ਲਿਖਿਆ ਕਰੋ। ਮਣੀ ਦੀ ਆਈਡੀ ਤੋਂ ਆਇਆ ਮੈਸੇਜ, ਨਾਈਸ ਦੀ, thank you ਜੀ ਬਹੁਤ ਬਹੁਤ। ਤੇ ਕਿਰਨਦੀਪ ਕੌਰ, ਸਤਿ ਸ੍ਰੀ ਅਕਾਲ ਭੈਣ ਜੀ, ਬਹੁਤ ਵਧੀਆ, thank you ਜੀ ਬਹੁਤ ਬਹੁਤ ਤੁਹਾਡਾ ਵੀ। ਤੇ ਮਨਦੀਪ ਕੌਰ ਭੈਣ ਜੀ, ਤੁਹਾਡਾ ਤਾਂ ਬਹੁਤ ਹੀ ਬਹੁਤ thank you, ਤੁਸੀਂ ਤਾਂ ਹਰ ਵੀਡੀਓ ਤੇ ਹੀ ਮੈਸੇਜ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਕੁਲਦੀਪ ਕੌਰ, ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ। ਨਾਮ ਤਾਂ ਹੋਰ ਵੀ ਕਾਫੀ, ਉਹ ਨਾ ਕਮੈਂਟਾਂ ਦੇ ਵਿੱਚ ਰਹਿ ਜਾਂਦੇ ਆ, ਕਈ ਵਾਰ ਹੋ ਜਾਂਦਾ ਨਾ, ਉੱਪਰ ਉੱਪਰ ਜਿਹੜੇ ਆ ਜਾਂਦੇ ਆ, ਆਪਾਂ ਉਹਨਾਂ ਦਾ ਨਾਮ ਬੋਲ ਦਿੰਨੇ ਆ। ਤੇ ਗੁਰਮੀਤ ਕੌਰ ਦੀ ਆਈਡੀ ਤੋਂ ਮੈਸੇਜ ਆਇਆ ਸੀ ਤੇ ਇਹਨਾਂ ਨੇ ਸਵਾਲ ਕੀਤਾ ਸੀਗਾ ਕਿ Pigmentation ਬਹੁਤ ਜ਼ਿਆਦਾ ਏ ਤੇ ਉਹਦੇ ਉੱਤੇ ਵੀਡੀਓ ਪਾਓ। ਤੇ ਭੈਣ ਜੀ, ਆਪਾਂ ਤੁਹਾਡੀ ਫਰਮਾਇਸ਼ ਤੇ ਹੀ ਵੀਡੀਓ ਪਾਈ ਆ, ਤੇ ਤੁਸੀਂ ਇਹ ਵਾਲਾ ਟਰਾਈ ਕਰਿਓ ਜ਼ਰੂਰ ਤੇ ਤੁਹਾਨੂੰ ਬਹੁਤ ਫਰਕ ਪਊਗਾ। ਤੇ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਤੇ ਚਲੋ ਠੀਕ ਹੈ ਜੀ, ਸਾਰੇ ਤੁਸੀਂ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੁਸੀਂ ਐਂ ਵੀਡੀਓ ਦੇਖਦੇ ਰਹੋ ਤੇ ਰੋਜ਼ ਨਵੇਂ ਨਵੇਂ ਕਮੈਂਟ ਕਰਦੇ ਰਹੋ। ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।